ਲੋ ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣੀ ਤੇ ਚੰਗੀ ਵਛੇਰੀ ਤੇ ਭਾਅ ਸਿਰ ਬਣਨ ਵਾਲੀ ਵਛੇਰੀ। ਜਿਹੜੇ ਵੀਰ ਦਾ ਹਨਾ ਬਜਟ ਘੱਟ ਹੁੰਦਾ ਤੇ ਵਛੇਰੀ ਭਾਅ ਦਾ ਹੁੰਦਾ, ਬਾਈ ਹੋਰੀ ਕਹਿੰਦੇ ਵੀ ਘੱਟ ਮੁੱਲ ਦੀ ਵੀ ਚੰਗੀ ਵਛੇਰੀ ਮਿਲ ਜੇ। ਤੇ ਇਹ ਵਛੇਰੀ ਬਈ ਹੈਗੀ 59 ਕੁ ਇੰਚ ਦੀ ਵਛੇਰੀ ਹੈਗੀ, ਪੂਰੀ ਸੋਹਣੀ ਤੇ ਚੰਗੀ ਵਛੇਰੀ ਆ। 2.5-3 ਸਾਲ ਉਮਰ ਆ ਵਛੇਰੀ ਦੀ ਤੇ ਪੂਰੀ ਪਿੱਠ ਪੁੜੇ ਦੀ, ਧੌਣ ਧੂਣ ਦੀ, ਕੰਨ ਕੁੰਨ ਦੇਖੋਗੇ ਐਨ ਸੋਹਣਾ ਵਛੇਰੀ ਦਾ, ਕਿੱਡਾ ਸੋਹਣਾ ਲੱਗਿਆ ਕੰਨ ਕੁੰਨ ਪੂਰਾ। ਤੇ ਇੱਕ ਫਾਲਟ ਹੈ ਜਿਹੜਾ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਇਹ ਮੂਹਰਲੀਆਂ ਲੱਤਾਂ ਤੁਸੀਂ ਦੇਖ ਸਕਦੇ ਹੋ, ਊਂ ਸਵਾਰੀ ਕਰਾ ਦਿੰਦੀ, ਚਾਲ ਚੂਲ ਨਹੀਂ ਤੁਰਦੀ ਬਈ ਵਛੇਰੀ, ਤੇ ਊਂ ਵਧੀਆ ਉਹ ਕਰਾ ਦਿੰਦੀ ਹੈ। ਤੇ ਮੌਕੇ ਦੀ ਖਾਲੀ ਆ, ਬਾਈ ਹੋਰਾਂ ਨੇ ਹਜੇ ਭਰਾਈ ਨਹੀਂ ਵਛੇਰੀ ਤੇ ਪੂਰੀ ਸੋਹਣੀ ਵਛੇਰੀ ਆ। ਆਹ ਦੇਖੋਗੇ, ਦੇਖੋ ਖੜਨੀ ਖੁੜਨੀ ਕੰਨਾਂ ਕੁੰਨਾਂ 'ਚ। ਇਹ ਤਾਂ ਇੱਕ ਫਾਲਟ ਆ ਬਸ, ਉਹ ਤੁਹਾਨੂੰ ਆਪਾਂ ਦੱਸਤਾ। ਜੇ ਕਿਸੇ ਵੀਰ ਦਾ ਘੱਟ ਬਜਟ ਹੈ ਤੇ ਉਹ ਬਾਈ ਹੋਰਾਂ ਨਾਲ ਗੱਲ ਕਰ ਸਕਦਾ ਹੈਗਾ। ਸ਼ੌਂਕ ਵਧੀਆ ਪੂਰੂਗੀ ਵਛੇਰੀ ਤੇ ਪੂਰੀ ਸੋਹਣੀ ਵਛੇਰੀ ਹੈਗੀ। ਤੇ ਜਿਹਨੇ ਲੈਣੀ ਹੋਈ ਉਹ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਜ਼ਿਲ੍ਹਾ ਮਾਨਸਾ ਤੇ ਪਿੰਡ ਪਿਪਲੀ ਕਲਾਂ ਬਾਈ ਹੋਰਾਂ ਦਾ। ਤੇ ਜੇ ਕਿਸੇ ਵੀਰ ਨੇ YouTube ਤੇ ਐਡ ਲਵਾਉਣੀ ਤਾਂ ਆਪਣਾ ਪਿੱਛੇ ਨੰਬਰ ਦਿੱਤਾ, ਉੱਤੇ ਸੰਪਰਕ ਕਰ ਲਿਓ। ਓਕੇ, ਮਿਲਦੇ ਆ ਮਿੱਤਰੋ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।